ਆਮੋ ਕਰਤੀ ਦਿੱਤੇ ਵਸ ਇੱਕ ਦੋ ਬੇਨਤੀਆਂ ਕਰਦੀਆਂ ਪੰਜਾਬ ਵਾਲੋ ਕਿ ਜਿਸ ਤਰ੍ਹਾਂ ਸੀ ਇਹਨਾਂ ਖੇਡ ਮੇਲਿਆਂ ਦੇ ਉੱਤੇ ਵੱਡੇ ਵੱਡੇ ਕੱਟ ਕਰਦੇ ਆਉਂਦੇ ਆ ਇਸ ਤਰ੍ਹਾਂ ਹੀ ਸਾਨੂੰ ਅੱਜ ਲੋੜ ਹੈ ਜਿਹੜੇ ਸਾਡੇ ਪੰਜਾਬ ਦੇ ਉਹ ਜਹਾੜੂ ਯੋਧੇ ਉਹ ਨੌਜਵਾਨ ਜਿਹੜੇ ਦਿਗਰੂ ਕਰਦੀਆਂ ਜੇਲਾ ਜਬਾਦ ਨੇ ਨਸਲ ਲੱਗੀ ਹੋਈ ਦਾ ਅੱਜ ਫੇਰ ਇਸ ਬੁੱਧ ਸਰਕਾਰ ਨੇ ਭਾਈ ਅਮਰਪਾਲ ਸਿੰਘ ਦੀ ਮਾਤਾ ਨੂੰ ਗ੍ਰਿਫਤਾਰ ਕੀਤਾ ਗਿਆ ਅਫਸਰ ਤੋਂ ਕਿਉਂਕਿ ਕੱਲ ਨੂੰ ਉਹਨਾਂ ਨੇ ਦਮਦਮਾ ਸਾਹਤ ਤੋਂ ਕਲੰਡੀ ਸਾਹਤ ਤੋਂ ਇੱਕ ਚੇਤਨਾ ਨਾਲ ਲੈ ਕੇ ਤੁਰਨਾ ਸੀ ਦੇਖੋ ਮੈਂ ਕਹਿੰਦਾ ਜਾਵਾਂ ਐਸ ਤਰੀਕੇ ਨਾਲ ਇਹਨਾਂ ਨੇ ਅੱਜ ਸੁਖੀ ਹੋਈ ਹੈ ਕਿ ਸ਼ਾਂਤਮਈ ਤਰੀਕੇ ਦੇ ਨਾਲ ਵੀ ਸਾਨੂੰ ਬੋਲਣ ਦੀ ਇਜਾਜ਼ਤ ਹੈ ਸਾਰਾ ਕਾਰਪਟਾ ਜਾ ਰਿਹਾ ਆਵਾਜ਼ ਦੱਬੀ ਜਾ ਰਹੀ ਹੈ ਸੋ ਸਕੂਲ ਵਾਲਿਓ ਤੁਹਾਨੂੰ ਬੇਨਤੀ ਕਰਦਾ ਕਿ ਸੋਦੇ ਪਿੰਡਾਂ ਤੋਂ ਆਉਣਗੇ ਕਿ ਇਹ ਕਿਹੜੇ ਸਮਾਜ ਨੂੰ ਪੁੱਛਿਓ ਵੀਰ ਕਿਪਾਸੇ ਸਾਡੇ ਦੇ ਐਨਐਸਐ ਲਾ ਰਹੇ ਹੋ ਜਿਹੜਾ ਜਬਦ ਕਰ ਰਹੇ ਆ ਕਿ ਦੂਜੇ ਪਾਸੇ ਸਾਨੂੰ ਬੋਲਗਰਮੇ ਦੇ ਕਹਿਆ ਜਾ ਰਿਹਾ ਸਾਡ ਨੂੰ ਜਿਹੜਾ ਕਹਿਆ ਜਾ ਰਿਹਾ ਮੇਰੇ ਪਸੰਦਾ ਨੌਜਵਾਨ ਜਿਹੜਾ ਕਿਸਾਨੀ ਸ਼ਰਸਤਾ ਹੀਰੋ ਹੈ ਨਵਦੀਪ ਸਿੰਘ ਜਗੜੇ ਦਾ ਉਹ ਵੀ ਜਿਹੜਾ ਰਾਪੋਸ ਤੋਂ ਲੈ ਕੇ ਭਾਰੀ ਜੰਦਗੀ ਕੀਤਾ ਗਿਆ ਸੋ ਲੋਗ ਸਾਨੂੰ ਸਾਡੇ ਯੋਗਾਂ ਨਾਲ ਉਹ ਨੌਜਵਾਨਾਂ ਦਾ ਖਰਦੀ ਬੰਦੇ ਪਰਵਾਹ ਤੋਂ ਬਾਅਦ ਮਾਮ ਤੋਂ ਬਾਅਦ ਜਿਲ੍ਹਾ ਜਾਣ ਤੋਂ ਬਾਅਦ ਉਹਨਾਂ ਦੇ ਧੋਖਾ ਦੇ ਕਸ਼ ਕਰਦਾ ਕੋਈ ਫਾਇਦਾ ਨਹੀਂ ਭਾਈ ਜਉੜੇ ਜੀ ਆਪਣੇ ਬੰਦਿਆਂ ਨਾਲ ਖੜਾ ਕਰ ਗਏ ਉਹਨਾਂ ਦਾ ਸਾਥ ਦਿਆ ਕਰ ਗਏ ਸੋ ਮੈਂ ਫੇਰ ਤੌੜ ਦਾ ਸਰੂਰ ਆਇਆ ਤੁਸੀਂ ਰਵਿਸ਼ਾ ਫੇਰ ਨਿਕਾਪੇ ਫਰਸੇ ਕੀਤੇ ਜਦੋਂ ਵੀ ਤੁਸੀਂ ਕਹਿਦੇ ਕਹੋ ਗਏ ਧੌਣ ਚ ਗੱਲਾ ਕਰਿਆ ਰਵਿਸ਼ਾ ਤੁਸੀਂ ਸੰਗੀਤੀਆਂ ਦਾ ਹੱਕਾਤ ਤੋੜਿਆ ਸਵੈ ਸਰਵ ਦੀ ਨੀਂਦ ਕਰਦਾ ਕਿ ਜ਼ਰੂਰ ਇਹਨਾਂ ਸਰਕਾਰਾਂ ਨੂੰ ਤੁਸੀਂ ਇਹ ਸੰਕਲਪ ਸਤਾ ਕੇ ਤੇ ਸਵਾਲ ਜਰੂਰ ਹੋਣੇ ਚਾਹੀਦੇ ਆ ਜਿਹੜੀ ਵਿੱਚ ਸਾਡੇ ਪਿੰਡਾਂ ਚਾਉਗੀ ਕਿਉਂਕਿ ਸਾਡੀ ਜਵਾਨੀਆਂ ਨੂੰ ਸਾਡੇ ਕਿਸਾਨੀ ਨੂੰ ਦੱਬਣ ਦੇ ਲਈ ਬਾਹਰ ਦੇ ਲਈ ਸਰਕਾਰਾਂ ਦਾ ਜ਼ੋਰ ਲੱਗਿਆ ਹੋਇਆ ਹੈ ਜਿਹੜੇ ਬਿਨਾਂ ਦੇ ਪਿੰਡਾਂ ਚ ਕੇ ਬੇਜ਼ਰੂਰ ਨੇ ਸਵਾਲ ਜਰੂਰ ਹੋਣੇ ਚਾਹੀਦੇ ਆ ਇਹ ਮੇਰੀ ਬੇਨਤੀ ਆ ਧੰਨਵਾਦ ਕਰਦਾ ਮੈਂ ਸਾਰੇ ਨਗਰ ਦਾ ਜਿੰਨੇ ਵੀ ਕਮੇਟੀ ਆ ਟੂਰਨਾਮੈਂਟ ਕਮੇਟੀ ਉਹਨਾਂ ਦਾ ਪ੍ਰਬੰਧ ਕਰਨਾ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਦਾ ਸਾਡਾ ਥੈਂਕ ਯੂ ਖੜੇ ਬਾਰੇ ਸਟਾਕਾਰੀਓ ਭਾਈ ਲੱਗਾ ਸੁਧਾਰਾ ਜੀ ਜਿਹਨਾਂ ਦੇ ਬੜੇ ਕੀਮਤੀ ਵਿਚਾਰ ਮੇਰੇ ਸੰਗ ਦੇ ਨਾਲ ਰਿਭ ਨੂੰ ਕਿਤੇ ਹੈ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸਾਡਾ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਹੈ ਪੰਜਾਬ ਜਿੱਤਰੇ ਜੀ